ہاں جی، ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਰਾਤੀਂ ਟਰਾਲੀ ਇੱਥੇ ਰਾਹ 'ਚ ਹੀ ਰਹਿ ਗਈ ਸੀ, ਕਿਉਂਕਿ ਮੂਹਰਲੇ ਫਿਰ ਜਿੱਦਾਂ ਡਰਾਈਵਰ ਨੇ ਟਰੈਕਟਰ ਥੋੜ੍ਹਾ ਜਿਹਾ ਖੱਤੇ 'ਚ ਸੁੱਟਤਾ ਸੀ ਮੂਹਰਲਾ ਟਰੈਕਟਰ, ਉਹਦੇ ਕਾਰਨ ਉਹ ਫਿਰ ਜਿੱਦਾਂ ਉੱਚਾ ਆ, ਇੱਥੇ ਆਪ ਹੀ ਫਸ ਗਿਆ ਤੇ ਇਹ ਫਿਰ ਕੱਲਾ ਸ਼ੇਰੂ, ਜਿੱਦਾਂ ਟਾਇਰ ਥੋੜ੍ਹੇ ਜਿਹੇ ਖੱਤਾ ਹੈਗਾ ਗਿੱਲਾ, ਦੇਖੋ ਥੱਲੇ ਨੂੰ ਧੁੱਸ ਗਈ। ਹੁਣ ਆਪਾਂ ਟਰੈਕਟਰ ਆ ਰਹੇ ਆ ਦੂਏ ਵੀ, ਤੇ ਗੰਨਾ ਹੈਗਾ ਆ 200 ਕੁਆਂਟਲ, ਮਤਲਬ ਕਿ ਇਹ 420 ਕੁ ਭਰੀਆਂ ਆ, ਤੇ ਇਹ ਬੀ ਹੈਗਾ ਆ ਆਪਣੇ ਇਹ 5009, ਤੇ ਇਹ ਫਗਵਾੜੇ ਲੈ ਕੇ ਜਾਣੀ ਆ ਆਪਾਂ ਜਿੱਦਾਂ ਆਪਣੇ ਤਕਰੀਬਨ ਬਾਕੀ ਸਾਰਾ ਨਿਬੜ ਹੀ ਗਿਆ, ਫੇਰ ਉਹਦੇ ਕਰਕੇ ਵੀ ਕੀ ਐਡੀ ਦੂਰ ਕਿਤੇ ਲਈ ਫਿਰਨੀ ਆ। ਤੇ ਠੇਕੇਦਾਰ ਆਪਣਾ ਲੱਗਾ ਆ ਇੱਧਰ ਦੇਖੋ ਤਸੱਲੀ ਕਰਾਉਣ ਐਨ। ਤੇ ਬਸ ਹੁਣ ਕੱਢ ਕੇ ਦੇਖਦੇ। ਬਿਸਤਰਾ ਰੱਖ ਤਾਂ ਧਰ ਲਾ ਜਾਤੀ ਫੇਰ। ਥੋੜ੍ਹੀ ਜਿਹੀ ਇਹ ਰਾਤੀਂ ਇਦਾਂ ਮਿਸਟੇਕ ਹੋ ਗਈ ਵੀ ਮਤਲਬ ਕਿ ਜਿਹੜਾ ਆਹ ਦੇਖੋ ਮੂਹਰੇ ਟਰੈਕਟਰ ਸੀਗਾ, ਉਹ ਇੱਧਰ ਚਲ ਗਿਆ ਸੀ ਥੱਲੇ ਤੇ ਉਹ ਵਿਚਾਰਾ ਇੱਥੇ ਫਸ ਗਿਆ। ਤੇ ਉਹਦੇ ਕਾਰਨ ਇਹ ਫੇਰ ਵਿਚਾਰਾ ਜਵਾਨ ਮਗਰ ਰਹਿ ਗਿਆ ਕੱਲਾ ਤੇ ਫੇਰ ਅੱਡੀਆਂ ਅੜ ਗਈਆਂ ਨਹੀਂ ਚੰਗੀ ਤਰ੍ਹਾਂ। ਹੋਰ ਮੈਂ ਉਹ ਖੋਲ੍ਹੀ, ਉਹ ਮੰਜੀ ਖੋਲ੍ਹੀ। ਤੇ ਇੱਕ ਹੁਣ ਆਪਣੇ ਸਾਲਾ ਗਿੱਲਾ ਬਹੁਤ ਰਹਿੰਦਾ, ਪਤਾ ਨਹੀਂ ਆਹ ਦੇਖੋ ਇੱਥੋਂ ਅੱਗੇ ਇੱਕ ਦੋ ਟਰਾਲੀਆਂ ਲੰਘਾਈਆਂ ਆ, ਪਰ ਥੱਲੇ ਬਹੁਤ ਜ਼ਿਆਦਾ ਗਿੱਲਾ ਰਹਿੰਦਾ ਫੇਰ ਵੀ। ਜ਼ਮੀਨ ਬਹੁਤ ਦੂਜੀ ਆ, ਗਿੱਲੀ ਜ਼ਿਆਦਾ ਰਹਿੰਦੀ ਆ। ਤੇ ਇਹ 412 13 ਕੁ ਭਰੀਆਂ ਆ, 40 ਕੁ 42 ਕਿਲੋ ਦੀ ਭਰੀ ਆ ਕਿ ਬੀ ਹੈਗਾ ਆਪਣੇ 5009। ਤੇ ਹੁਣ ਆਪਾਂ ਪਾ ਕੇ ਘੋੜੇ ਦੇਖਦੇ ਆਂ। ਫਿਰ ਰਾਤੀਂ ਬਾਹਲਾ ਜ਼ੋਰ ਨਹੀਂ ਲਵਾਇਆ ਕਿਉਂਕਿ ਇੱਥੇ ਕੋਦੀ ਅਨਬੈਲੈਂਸ ਜਿਹਾ ਹੋ ਜਾਂਦਾ। ਹੁਣ ਇੱਕ ਵਾਰੀ ਪਿੱਛੇ ਨੂੰ ਖਿੱਚਾਂਗੇ। ਲਓ ਦੇਖੋ, ਐਨ ਜਗ੍ਹਾ ਜਾਮ ਪੂਰਾ। ਤੇ ਪਿੱਛੇ ਨੂੰ ਖਿੱਚ ਕੇ ਫੇਰ ਤਿੰਨੇ ਟਰੈਕਟਰ ਆ ਰਹੇ ਆ, ਤਿੰਨੇ ਹੀ ਪਾ ਕੇ ਇੱਕ ਵਾਰੀ। ਜਵਾਨ ਹਾਲੇ ਸਾਡਾ ਨਿਕਲਿਆ ਨਹੀਂ ਗਾ ਉਦਾਂ, ਬਸ ਆਉਣ ਵਾਲਾ ਹੀ ਆ। ਹੈਂ, ਇਦਾਂ ਹੀ ਆ ਫੇਰ, ਹੋਰ ਹੁਣ ਗਲਤ ਕੰਮ ਥੋੜ੍ਹਾ ਕਰਨੇ, ਚੱਜ ਦਾ ਕੰਮ ਹੀ ਕਰੀਦਾ ਸੀ। ਆਹ ਬੰਦੇ ਨੂੰ ਆਪਾਂ ਅੱਜ ਕੈਮਰਾਮੈਨ ਬਣਾਉਣਾ ਹੈ। ਇੱਧਰ ਮੂੰਹ ਕਰ ਓਏ। ਸੈੱਟ ਆ ਤੂੰ, ਐਨ ਐਕਟਿਵ ਆ, ਹਨਾ? ਨਹੀਂ ਤਾਂ ਆ ਇੱਧਰ ਵੀ ਬਲੌਗਰ ਹੈ ਆਪਣਾ ਉਸਤਾਦ, ਐਵੇਂ ਗੱਲ ਨਹੀਂ, ਇੱਧਰ ਵੀ ਪੂਰੀਆਂ ਚੱਲਦੀਆਂ। ਨਹੀਂ, ਇਦਾਂ ਨਹੀਂ ਸਟੋਰੀਆਂ ਐਡ ਕਰੀਦੀ ਹੁੰਦੀ, ਫੇਰ ਤੇਰੇ ਵਰਗੇ ਕਮੈਂਟ ਬਹੁਤ ਭੈੜੇ ਭੈੜੇ ਕਰਦੇ ਹੁੰਦੇ। ਆਹੋ, ਇਹਨੂੰ ਕੀ ਪਤਾ, ਨਿਆਣਾ ਹਲੇ ਇਹ। ਇਹਨੂੰ ਹਲੇ ਮਾੜਾ ਤਿਆਰ ਕਰਨਾ ਹੈ ਆਪਾਂ ਹੁਣ, ਇਹਨੂੰ ਹਲੇ 10 ਕੁ ਦਿਨ ਹੋਰ ਐਨ। ਠੀਕ ਆ, ਆ ਗਿਆ। ਹਾਂ, ਲਓ, ਇਹ ਭਲਵਾਨ ਵੀ ਆ ਗਿਆ ਆਪਣਾ। ਇਹ ਭਲਵਾਨ ਸਾਰਿਆਂ ਨਾਲੋਂ ਬਸ ਤੱਤਾ ਰਹਿੰਦਾ, ਮੈਂ ਟਰੈਕਟਰ ਲੈ ਕੇ ਆਉਣਾ ਤੇ ਮੈਂ ਕੱਢਣੀ। ਐਨਕਾਂ ਇਦਾਂ ਲਾਈਆਂ ਜਿੱਦਾਂ ਕਿਤੇ ਹੁਣ ਚੱਲਾ ਹੁੰਦਾ ਹਿਮਾਲਿਆ ਤੇ। ਆਹ ਦੇਖੋ ਐਨ। ਉਧਰ ਜੱਸਾ ਵੀ ਆ ਰਿਹਾ ਮਗਰ, ਉਹ ਆ ਗਿਆ।
ਉਹ ਵੀ ਖਿੱਚੀ ਜਾਂਦਾ।
ਆਹ ਲੈ ਵੀ ਆ ਗਿਆ ਇੱਕ Holland ਹੋਰ। ਆ ਜਾ ਵੀ ਜਵਾਨਾ, ਆ ਜਾ। ਬਾ ਇੱਥੇ ਤੂੰ ਪਹਿਲਾਂ ਹੀ ਪਿੱਛੇ ਰਹਿਣ ਦੇ, ਤਾਂ ਉਹਨੇ ਲੈ ਕੇ ਜਾਣਾ, ਤੈਨੂੰ ਕਹੀ ਜਾਂਦਾ ਉਹ। ਤੂੰ ਵੀ ਆ ਜੀਂ ਛੇਤੀ ਫੇਰ, ਕਿ ਕੱਢ ਕੇ ਲੈ ਕੇ ਚੱਲੀਏ? ਕੱਢ ਕੇ ਲੈ ਕੇ ਚੱਲੀਏ ਜਾਂ ਕਿੱਦਾਂ? ਕੀ ਹੋਇਆ?
ਦੋ ਕਰ ਕੇ ਏਦਾਂ।
ਹਾਂ, ਹਾਂ, ਜਦੋਂ ਤੂੰ ਕਹਿ ਦੂੰਗਾ ਪਿੱਛੇ ਖੜ ਕੇ ਬਸ ਸਾਰਿਆਂ ਦਾ ਲੈ ਲੈ। ਇੱਕ ਵਾਰੀ ਹੁਣ ਮਾੜਾ ਲੱਗੇ ਆ ਜੋਸ਼ ਜਿਹਾ ਫੇਰ ਚੈੱਕ ਕਰਨ। ਆ ਦੋਨੇ ਟਰੈਕਟਰ ਪਾਉਣੇ ਆ ਆਪਣੇ, ਦੋਨੇ ਹੈਗੇ ਓਦਾਂ ਤਿੱਖੇ ਆ। ਇਹਨੂੰ ਬਾਅਦ ਚ ਦੇਖਦੇ ਆ ਫੇਰ, ਤੇ ਹੁਣ ਦੇਖਦੇ ਆ ਕੀ ਬਣਦਾ। ਲਓ ਵੀ ਹੁਣ ਲੱਗੇ ਆ ਸ਼ੇਰੂ ਮਗਰ ਪਾਉਣ। ਰਾਹ ਥੋੜ੍ਹਾ ਜਿਹਾ ਹਨਾ ਪੱਕਾ ਕਰਕੇ ਫਿਰ ਟਰੈਕਟਰ ਦੀ ਗ੍ਰਿਪ ਨਹੀਂ ਬਣਦੀ, ਟਰੈਕਟਰ ਟੱਪਦਾ ਸੀ। ਇਹਦੇ ਕਰਕੇ ਫਿਰ ਦੋ ਜਾਂ ਦੋ ਟਰੈਕਟਰਾਂ ਦਾ ਰਹਿ ਜਾਂਦਾ ਕੰਮ। ਹੁਣ ਬਸ ਫਿਰ ਗੁਰਮੁਖ ਨੂੰ ਦੇ ਕੇ ਹੱਲਾ ਸ਼ੇਰੀ ਤੇ ਨੱਪ ਦੇਣੀ ਕਿੱਲੀ। ਇਹ ਗੰਨੇ ਦਾ ਵਜਨ ਬਹੁਤ ਆ ਮਿੱਤਰੋ, 5009 ਦਾ। ਮਤਲਬ ਕਿ ਇਹਦੀ ਹਾਈਟ, ਲੈਂਥ, ਲੰਮਾ ਵੀ ਬਹੁਤ ਆ, ਤੋਲ ਤਾਲ ਵਧੀਆ ਦਿੰਦਾ। ਤੇ